ਗਰਾਊਂਡ ਫਲੋਰ ਦੀ ਕੋਠੀ ਲੈ ਕੇ ਅੱਜ ਆਪਾਂ ਆਏ ਹਾਂ, ਮਾਡਰਨ ਲੁੱਕ ਦੇ ਵਿੱਚ ਕੋਠੀ, ਜਿਵੇਂ ਕਿ ਤੁਸੀਂ ਮੇਰੀ ਬੈਕ ਸਾਈਡ ਤੇ ਦੇਖ ਰਹੇ ਹੋ। ਫਰੰਟ ਐਲੀਵੇਸ਼ਨ ਹੈ ਜਿਹੜਾ ਕੋਠੀ ਦਾ, ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਏਰੀਆ ਇਹਦਾ ਰਿਹਾ ਹੈਗਾ ਸਾਢੇ ਕੁ ਚੌਦਾਂ ਸੌ ਸਕੁਅਰ ਫੁੱਟ ਦੇ ਨੇੜੇ ਤੇੜੇ ਹੈਗਾ। ਆਪਣੇ ਜਿਹੜੇ ਲੋਕ ਹੁੰਦੇ ਆ, ਇੱਥੇ ਕੰਜੂਸੀ ਵਰਤ ਜਾਂਦੇ ਵੀ ਵਿੰਡੋ ਛੋਟੀ ਲਾ ਲਓ ਜੀ, ਖਰਚਾ ਘੱਟ ਜਾਊਗਾ। ਤਾਂ ਸਿਰਫ ਤੇਰਾਂ ਲੱਖ ਰੁਪਏ ਇਹਨਾਂ ਦਾ ਖਰਚਾ ਹੈ ਜੀ ਇਸ ਲੈਵਲ ਤੱਕ ਕੋਠੀ ਦਾ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲੈ ਕੇ ਪਹੁੰਚੇ ਸੀਗੇ ਇੱਕ ਮਾਡਰਨ ਲੁੱਕ ਦੇ ਵਿੱਚ ਕੋਠੀ, ਜਿਵੇਂ ਕਿ ਤੁਸੀਂ ਮੇਰੀ ਬੈਕ ਸਾਈਡ ਤੇ ਦੇਖ ਰਹੇ ਹੋ। ਫਰੰਟ ਐਲੀਵੇਸ਼ਨ ਹੈ ਜਿਹੜਾ ਕੋਠੀ ਦਾ, ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਤੇ ਜੇ ਆਪਾਂ ਏਰੀਆ ਦੀ ਗੱਲ ਕਰੀਏ, ਏਰੀਆ ਇਹਦਾ ਰਿਹਾ ਹੈਗਾ ਸਾਢੇ ਕੁ ਚੌਦਾਂ ਸੌ ਸਕੁਅਰ ਫੁੱਟ ਦੇ ਨੇੜੇ ਤੇੜੇ ਹੈਗਾ। ਚੌਂਤੀ ਬਾਈ ਛੱਤੀ ਦੇ ਵਿੱਚ ਵਧੀਆ ਚੌਰਸ, ਜਿਵੇਂ ਕਹਿ ਦਈਏ ਵੀ ਆਪਾਂ, ਕੋਠੀ ਬਣੀ ਹੋਈ ਆ। ਤੇ ਜੇ ਆਪਾਂ ਇਹਦੇ ਅੰਦਰਲੀ ਗੱਲ ਕਰੀਏ ਤਾਂ ਅੰਦਰ ਇਹਦੇ ਦੋ ਬੈੱਡਰੂਮ ਜੀ, ਇੱਕ ਡਰਾਇੰਗ ਰੂਮ, ਤੇ ਇਕੱਲੀ ਗਰਾਊਂਡ ਫਲੋਰ ਦੀ ਕੋਠੀ ਹੈ ਇਹ। ਗਰਾਊਂਡ ਫਲੋਰ ਦੀ ਕੋਠੀ ਲੈ ਕੇ ਅੱਜ ਆਪਾਂ ਆਏ ਹਾਂ। ਤੇ ਜਿਹੜਾ ਬਜਟ ਹੈਗਾ, ਬਜਟ ਇਹਦਾ ਕੀ ਰਿਹਾ, ਉਹ ਵੀ ਤੁਹਾਨੂੰ ਆਪਾਂ ਨਾਲ ਨਾਲ ਦੱਸਾਂਗੇ। ਤੇ ਆਪਾਂ ਖੜੇ ਸੀਗੇ ਪਿੰਡ ਚੋਟੀਆਂ, ਜ਼ਿਲ੍ਹਾ ਸੰਗਰੂਰ ਦੇ ਵਿੱਚ। ਤੇ ਆਜੋ ਆਪਾਂ ਜਿਹੜੀ ਅੰਦਰਲੀ ਜਾਣਕਾਰੀ ਹੈ, ਉਹ ਵੀ ਤੁਹਾਨੂੰ ਕੱਲੀ ਕੱਲੀ ਗੱਲ ਤੋਂ ਆਪਾਂ ਕਰਾਉਂਦੇ ਹਾਂ ਤੁਹਾਨੂੰ ਜਾਣੂ। ਜਿਵੇਂ ਕਿ ਆਪਾਂ ਜੇ ਸਟਾਰਟਿੰਗ ਦੀ ਗੱਲ ਕਰੀਏ, ਸਟਾਰਟਿੰਗ ਦੇ ਵਿੱਚ ਹੀ ਆ ਗਿਆ ਜੀ ਕਾਰ ਪੋਰਚ। ਕਾਰ ਪੋਰਚ ਜਿਹੜਾ ਲਗਭਗ ਮੰਨ ਕੇ ਚੱਲੋ ਵੀ ਤੁਸੀਂ ਬਾਰਾਂ ਬਾਏ ਅਠਾਰਾਂ ਵੀਹ ਦੇ ਲਗਭਗ ਹੋਊਗਾ ਮੈਨੂੰ ਲੱਗਦਾ। ਹਾਂ, ਬਾਰਾਂ ਬਾਈ ਅਠਾਰਾਂ ਦੇ ਲਗਭਗ ਹੈ। ਤੇ ਟਾਇਲ ਵਰਕ ਹੈ ਜਿਹੜਾ ਹੇਠਲੇ ਪਾਸਿਓਂ ਫਲੋਰ ਟਾਇਲ ਦਾ ਓਕੇ ਹੈ ਕੰਮ। ਤੇ ਸਾਈਡਾਂ ਤੇ ਤੁਸੀਂ ਦੇਖ ਸਕਦੇ ਹੋ ਜਿਵੇਂ ਆ ਟਾਈਲ ਵਗੈਰਾ ਲੱਗੀ ਹੋਈ ਹੈ, ਇਹਦਾ ਵੀ ਕੰਮ ਓਕੇ ਹੈ ਜਮਾ। ਬਾਕੀ ਬਿਜਲੀ ਦਾ, ਪਾਣੀ ਦਾ ਸਭ ਕੁਝ ਓਕੇ ਹੋਇਆ ਹੋਇਆ ਹੈਗਾ। ਤੇ ਜੇ ਆਪਾਂ ਉਸ ਤੋਂ ਬਾਅਦ ਅੰਦਰ ਦੀ ਗੱਲ ਕਰੀਏ, ਇਹ ਆ ਗਈ ਜੀ ਲੋਬੀ। ਲੋਬੀ ਹੈ ਜਿਹੜੀ, ਲੋਬੀ ਵੀ ਬਹੁਤ ਖੁੱਲੀ ਹੈਗੀ। ਜੇ ਆਪਾਂ ਲੋਬੀ ਦੀ ਗੱਲ ਕਰੀਏ, ਲੋਬੀ ਹੈਗੀ ਜਿਹੜੀ ਲਗਭਗ ਮੰਨ ਕੇ ਚੱਲੋ ਵੀ ਸਤਾਰਾਂ ਬਾਈ ਅਠਾਰਾਂ ਦੀ ਲੋਬੀ ਹੈ। ਲੋਬੀ ਬਹੁਤ ਖੁੱਲੀ ਹੈ। ਜੇ ਆਪਾਂ ਇਹ ਮਕਾਨ ਦੀ ਗੱਲ ਕਰੀਏ, ਮਕਾਨ ਹੀ ਸਾਰਾ ਚੌਰਸ ਬਣਿਆ ਹੋਇਆ ਹੈਗਾ। ਤੇ ਅੰਦਰੋਂ ਦੀ ਜੇ ਆਪਾਂ ਜੇ ਗੱਲ ਕਰੀਏ, ਜਿਵੇਂ ਹੁਣ ਲੋਬੀ ਦੇ ਵਿੱਚ ਖੜੇ ਆ, ਲੋਬੀ ਵੀ ਬਿਲਕੁਲ ਚੌਰਸ ਹੀ ਆ। ਠੀਕ ਹੈ ਜੀ। ਜੇ ਆਪਾਂ ਡਰਾਇੰਗ ਰੂਮ ਦੀ ਗੱਲ ਕਰੀਏ, ਡਰਾਇੰਗ ਰੂਮ ਹੈਗਾ ਹੈਗਾ ਬਾਰਾਂ ਬਾਈ ਤੇਰਾਂ, ਬਾਰਾਂ ਬਾਈ ਤੇਰਾਂ ਦਾ ਬਹੁਤ ਖੁੱਲਾ ਡਰਾਇੰਗ ਰੂਮ ਹੈ। ਤੇ ਜੇ ਆਪਾਂ ਗੱਲ ਕਰੀਏ ਵਿੰਡੋ ਦੀ ਜੀ, ਦੇਖੋ ਵਿੰਡੋ ਉਹਨਾਂ ਨੇ ਕਿੱਡੀ ਵੱਡੀ ਲਾਈ ਹੈਗੀ। ਅਕਸਰ ਆਪਾਂ ਦੇਖਿਆ ਹੈਗਾ ਵੀ ਆਪਣੇ ਜਿਹੜੇ ਲੋਕ ਹੁੰਦੇ ਆ, ਇੱਥੇ ਕੰਜੂਸੀ ਵਰਤ ਜਾਂਦੇ ਵੀ ਵਿੰਡੋ ਛੋਟੀ ਲਾ ਲਓ ਜੀ, ਖਰਚਾ ਘੱਟ ਜਾਊਗਾ। ਪਰ ਜਿਹੜੀ ਮਕਾਨ ਨੂੰ ਲੁੱਕ ਦੇਣੀ ਹੈਗੀ, ਇਹ ਵਿੰਡੋ ਨੇ ਦੇਣੀ ਹੁੰਦੀ ਹੈ। ਜਿਹੜੀ ਬਾਹਰਲੇ ਪਾਸੋਂ, ਜਿਵੇਂ ਕਹਿੰਦੇ ਵੀ ਆਪਾਂ ਫਰੰਟ ਬਣੇਗਾ, ਨਾਲ ਤਾਂ ਦੇਖੋ ਬਾਹਰਲੇ ਪਾਸਿਓਂ ਫਰੰਟ ਬਹੁਤ ਸੋਹਣਾ ਲੱਗੀ ਜਾਂਦਾ ਹੈਗਾ, ਤੇ ਨਾਲੇ ਮੰਨ ਕੇ ਚੱਲੋ ਵੀ ਅੰਦਰਲੇ ਪਾਸੇ ਰੋਸ਼ਨੀ ਦਾ ਜਿਹੜਾ ਵਧੀਆ ਪ੍ਰਬੰਧ ਹੈਗਾ, ਉਹ ਹੋ ਜਾਂਦਾ ਹੈਗਾ। ਤੇ ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ ਜੀ, ਅੰਦਰਲੇ ਪਾਸੇ ਆ ਗਿਆ ਟਾਇਲਟ, ਇਹ ਕਾਮਨ ਟਾਇਲਟ ਆ ਗਿਆ। ਇਹ ਵੀ ਦੇ ਵਿੱਚ ਵੀ ਟਾਇਲ ਵਰਕ ਵਗੈਰਾ ਜਿਹੜਾ ਹੈਗਾ ਕੰਮ ਸਭ ਕੁਝ ਓਕੇ ਕੀਤਾ ਹੋਇਆ ਹੈਗਾ। ਤੇ ਜਿਹੜਾ ਸਾਈਜ਼ ਹੈਗਾ, ਸਾਈਜ਼ ਲਗਭਗ ਹੈਗਾ ਹੈਗਾ ਵੀ ਸੱਤ ਬਾਏ ਅੱਠ ਦਾ ਜਿਹੜਾ ਹੈਗਾ ਹੈਗਾ ਟਾਇਲਟ ਇਹ ਬਣਿਆ ਹੋਇਆ ਹੈਗਾ।
ਉਸ ਤੋਂ ਬਾਅਦ ਦੇ ਵਿੱਚ ਇਹ ਆ ਗਿਆ ਜੀ ਸਟੋਰ। ਜੇ ਆਪਾਂ ਸਟੋਰ ਦੀ ਗੱਲ ਕਰੀਏ, ਸਟੋਰ ਇਹ ਹੈਗਾ ਅੱਠ ਬਾਈ ਬਾਰਾਂ ਦਾ। ਅੱਠ ਬਾਈ ਬਾਰਾਂ ਦਾ ਜਿਹੜਾ ਸਟੋਰ ਹੈਗਾ, ਵਧੀਆ ਖੁੱਲ੍ਹਾ ਹੈਗਾ, ਜਿਵੇਂ ਮਰਜ਼ੀ ਆਪਾਂ ਇਹਦੇ ਵਿੱਚ ਜਿਹੜਾ ਸਮਾਨ ਹੈਗਾ ਉਹ ਆਪਣਾ ਲਾ ਕੇ ਆਪਾਂ ਰੱਖ ਸਕਦੇ ਹਾਂ। ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ ਜੀ ਬੈੱਡਰੂਮ ਦੀ, ਇਹ ਆ ਗਿਆ ਬੈੱਡਰੂਮ। ਬੈੱਡਰੂਮ ਹੈਗਾ ਹੈਗਾ ਇਹਨਾਂ ਦਾ ਦਸ ਬਾਈ ਬਾਰਾਂ ਦਾ, ਦਸ ਬਾਈ ਬਾਰਾਂ ਦਾ ਬੈੱਡਰੂਮ ਹੈ। ਬੈੱਡਰੂਮ ਵੀ ਵਧੀਆ ਹੈਗਾ। ਉਸ ਤੋਂ ਬਾਅਦ ਦੇ ਵਿੱਚ ਆਪਾਂ ਗੱਲ ਕਰੀਏ, ਦੇਖੋ ਜਿਵੇਂ ਵਿੰਡੋ ਦੀ ਗੱਲ ਕਰ ਰਹੇ ਸੀਗੇ ਆਪਾਂ, ਇਹ ਆ ਗਈ ਜੀ ਵਿੰਡੋ ਇਧਰੋਂ। ਇੱਥੋਂ ਵੈਂਟੀਲੇਸ਼ਨ ਦਾ ਜਿਹੜਾ ਰੱਖਿਆ ਹੋਇਆ ਹੈਗਾ ਸਿਸਟਮ ਇਹਨਾਂ ਦਾ। ਇੱਥੋਂ ਆ ਗਿਆ ਜੀ ਕੱਟ ਆਊਟ। ਕੱਟ ਆਊਟ ਤੋਂ ਇੱਥੋਂ ਵਿੰਡੋ ਰੱਖੀ ਹੋਈ, ਨਾਲ ਤਾਂ ਅੰਦਰ ਰੋਸ਼ਨੀ ਵਾਸਤੇ ਲਾ ਲਓ ਤੇ ਨਾਲੇ ਚਾਨਣਾ ਆਉਂਦਾ, ਨਾਲੇ ਇੱਥੋਂ ਮੰਨ ਕੇ ਚੱਲੋ ਵੀ ਹਵਾ ਦਾ ਹੋ ਜਾਊਗਾ, ਜਾਂ ਏਸੀ ਵਗੈਰਾ ਆਪਾਂ ਨੇ ਲਾਉਣਾ ਹੈਗਾ ਇੱਥੇ, ਏਸੀ ਦਾ ਵੀ ਇੱਥੇ ਵਿੰਡੋ ਏਸੀ ਵਗੈਰਾ ਲੱਗ ਸਕਦਾ ਹੈਗਾ। ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਦੇਖੀਏ ਜੀ ਸੈਕੰਡ ਬੈੱਡਰੂਮ, ਸੈਕੰਡ ਬੈੱਡਰੂਮ ਹੈਗਾ ਜਿਹੜਾ, ਇਹ ਵਧੀਆ ਸਾਈਜ਼ ਹੈਗਾ ਬਾਰਾਂ ਬਾਈ ਤੇਰਾਂ ਦਾ, ਬਹੁਤ ਖੁੱਲ੍ਹਾ ਸਾਈਜ਼ ਹੈਗਾ। ਤੇ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਬੈੱਡ ਲੱਗ ਕੇ ਉਸ ਤੋਂ ਬਾਅਦ ਦੇ ਵਿੱਚ ਆਲੇ ਦੁਆਲੇ ਤੋਂ ਜਿਹੜੀ ਸਪੇਸ ਹੈਗੀ ਉਹ ਕਾਫੀ ਬਚੀ ਹੋਈ ਹੈ। ਤੇ ਇਸ ਪਾਸੇ ਜਿਵੇਂ ਆਪਾਂ ਕੱਟ ਦੀ ਗੱਲ ਕਰ ਰਹੇ ਸੀਗੇ, ਇਹ ਆ ਗਿਆ ਜੀ ਕੱਟ ਕੱਟ ਆਊਟ ਰੱਖਿਆ ਹੋਇਆ ਹੈਗਾ। ਲਗਭਗ ਮੰਨ ਕੇ ਚੱਲੋ ਵੀ ਤਿੰਨ ਬਾਈ ਬਾਰਾਂ ਦੀ ਰੱਖਤਾ ਇਹਨਾਂ ਨੇ ਕੱਟ ਆਊਟ ਆ ਜਿਹੜਾ। ਇਹਦੇ ਨਾਲ ਅੰਦਰਲੇ ਪਾਸੇ ਜਿਵੇਂ ਕਹਿ ਦਈਏ ਵੀ ਆਪਾਂ, ਨਾ ਤਾਂ ਦੇਖੋ ਹੁਮਸ ਬਣਦੀ ਹੈ ਤੇ ਹੁਮਸ ਦੇ ਨਾਲ ਰੋਸ਼ਨੀ ਦਾ ਪ੍ਰਬੰਧ ਵੀ ਇਹਦੇ ਵਿੱਚ ਵਧੀਆ ਰਹਿੰਦਾ ਹੈਗਾ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਜੀ, ਆ ਗਈ ਰਸੋਈ। ਰਸੋਈ ਹੈਗੀ ਜਿਹੜੀ ਇਹ ਮੰਨ ਕੇ ਚੱਲੋ ਵੀ ਦਸ ਬਾਈ ਬਾਰਾਂ ਦੀ ਹੈ। ਇਹਦੇ ਵਿੱਚ ਵੀ ਜਿਹੜਾ ਟਾਇਲ ਵਰਕ ਹੈਗਾ, ਟਾਇਲ ਵਰਕ ਬਿਲਕੁਲ ਓਕੇ ਹੋਇਆ ਹੋਇਆ। ਜਿਵੇਂ ਤੁਸੀਂ ਆ ਦੇਖ ਰਹੇ ਹੋ, ਦੇਖੋ ਮਾਰਬਲ ਦਾ ਜਿਹੜਾ ਕੰਮ ਹੈਗਾ ਓਕੇ ਹੋਇਆ ਹੋਇਆ ਬਿਲਕੁਲ, ਟੂਟੀਆਂ ਵਗੈਰਾ ਦਾ, ਬਿਜਲੀ ਦਾ ਸਾਰਾ ਕੰਮ ਇਹਦੇ ਵਿੱਚ ਬਿਲਕੁਲ ਕੰਪਲੀਟ ਹੈਗਾ, ਸਿਰਫ ਰੰਗ ਪੇਂਟ ਦਾ ਕੰਮ ਬਾਕੀ ਹੈਗਾ। ਤੇ ਜੇ ਆਪਾਂ ਪੌੜੀਆਂ ਦੀ ਗੱਲ ਕਰੀਏ, ਪੌੜੀ ਲੋਬੀ ਦੇ ਵਿੱਚੋਂ ਚੜ੍ਹਦੀ ਹੈ ਅੰਦਰਲੇ ਪਾਸਿਓਂ। ਫਰੰਟ ਐਲੀਵੇਸ਼ਨ ਸੀਗਾ ਜਿਹੜਾ ਤੁਸੀਂ ਉਹ ਮਕਾਨ ਦਾ ਦੇਖ ਹੀ ਲਿੱਤਾ। ਪੌੜੀਆਂ ਦਾ ਕੰਮ ਥੋੜਾ ਜਿਹਾ ਪੈਂਡਿੰਗ ਹੈਗਾ, ਜਿਵੇਂ ਆਪਾਂ ਕਹਿ ਦਈਏ ਵੀ ਰੇਲਿੰਗ ਵਗੈਰਾ ਲੱਗਣੀ ਬਾਕੀ ਹੈ ਤੇ ਜਿਹੜਾ ਮਾਰਬਲ ਹੈਗਾ ਮਾਰਬਲ ਲੱਗਣਾ ਬਾਕੀ ਹੈਗਾ। ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਇਹਦੀ ਏਰੀਏ ਦੀ ਕੋਠੀ ਦੀ ਹੈ ਨਾ, ਚੌਂਤੀ ਬਾਈ ਛੱਤੀ ਦਾ ਲਗਭਗ ਏਰੀਆ ਸੀਗਾ ਇਹ ਸਾਰਾ। ਜੇ ਆਪਾਂ ਵੈਸੇ ਦੇਖੀਏ ਵੀ ਵੈਸੇ ਤਾਂ ਸਵਾ ਕੁ ਬਾਰਾਂ ਸੌ ਹੀ ਬਣਦਾ ਹੈਗਾ। ਵਿੱਚੇ ਜਿਵੇਂ ਤੁਸੀਂ ਆਹ ਸਲੈਬਾਂ ਵਗੈਰਾ ਦੇਖ ਰਹੇ ਹੋ ਉੱਪਰਲੇ ਪਾਸੇ ਬਣੀਆਂ ਹੋਈਆਂ ਨੇ, ਜਾਂ ਜਿਵੇਂ ਆਹ ਵੱਧ ਰਹੇ ਆਗੇ, ਇਹ ਸਾਰੇ ਵਿੱਚ ਇਹਦੇ ਕੰਪਲੀਟ ਕਰਕੇ ਇਹ ਕਹਿੰਦੇ ਵੀ ਚੌਦਾਂ ਸੌ ਚਾਲੀ ਸਕੁਅਰ ਫੁੱਟ ਏਰੀਆ ਹੈਗਾ ਜਿਹੜਾ ਇਹ ਕੋਠੀ ਦਾ ਬਣਦਾ ਹੈਗਾ। ਤੇ ਜੇ ਆਪਾਂ ਬਜਟ ਦੀ ਗੱਲ ਕਰੀਏ, ਬਜਟ ਇਹ ਕਹਿੰਦੀ ਵੀ ਅਸੀਂ ਜਿਹੜੇ ਕੋਲਡ ਡਰਿੰਕ ਪਏ ਆ ਮਿਸਤਰੀਆਂ ਨੂੰ, ਉਹ ਵੀ ਕਹਿੰਦੇ ਵੀ ਅਸੀਂ ਵਿੱਚ ਪੈਸੇ ਇਹਦੇ 'ਚ ਸਾਡੇ ਜੋੜੇ ਹੋਏ, ਕੱਲਾ ਕੱਲਾ ਪੈਸਾ ਸਾਡਾ ਲਿਖਿਆ ਪਿਆ ਹੈਗਾ। ਇਸ ਲੈਵਲ ਤੱਕ ਜੇ ਆਪਾਂ ਕੋਠੀ ਦੀ ਗੱਲ ਕਰੀਏ ਤਾਂ ਸਿਰਫ ਤੇਰਾਂ ਲੱਖ ਰੁਪਏ ਇਹਨਾਂ ਦਾ ਖਰਚਾ ਹੈ ਜੀ ਇਸ ਲੈਵਲ ਤੱਕ ਕੋਠੀ ਦਾ, ਕਿਉਂਕਿ ਆਪਾਂ ਮੰਨਦੇ ਹੁੰਦੇ ਆ ਵੀ ਹਜ਼ਾਰ ਰੁਪਏ ਸਕੁਅਰ ਫੁੱਟ ਰੇਟ ਜਿਹੜਾ ਆਪਾਂ ਉਹ ਮੰਨਦੇ ਹੁੰਦੇ ਆ। ਇਹ ਕਹਿੰਦੇ ਵੀ ਅਸੀਂ ਹਜ਼ਾਰ ਰੁਪਏ ਤੋਂ ਵੀ ਹੇਠਾਂ ਲਿਆਂਦਾ, ਕਿਉਂਕਿ ਚੌਦਾਂ ਸੌ ਚਾਲੀ ਸਕੁਅਰ ਫੁੱਟ ਬਣ ਗਿਆ ਜੀ। ਜੇ ਚੌਦਾਂ ਸੌ ਚਾਲੀ ਦੇ ਆਪਾਂ ਹਿਸਾਬ ਨਾਲ ਗੱਲ ਕਰੀਏ ਤਾਂ ਮੰਨ ਕੇ ਚੱਲੋ ਖਰਚਾ ਤਾਂ ਇਹਨਾਂ ਦਾ ਉੱਥੇ ਹੀ ਆ ਜਾਊਗਾ, ਕਿਉਂਕਿ ਥੋੜਾ ਜਿਹਾ ਕੰਮ ਪੈਂਡਿੰਗ ਹੈਗਾ, ਜਿਵੇਂ ਤੁਸੀਂ ਪੌੜੀ ਦਾ ਦੇਖਿਆ ਸੀ ਰੇਲਿੰਗ ਵਗੈਰਾ ਲੱਗਣੀ ਬਾਕੀ ਹੈ ਤੇ ਜਿਹੜਾ ਉਹਦੇ ਉੱਪਰ ਮਾਰਬਲ ਦਾ ਕੰਮ ਹੈ ਥੋੜਾ ਜਿਹਾ ਉਹ ਰਹਿੰਦਾ ਹੈਗਾ। ਤੇ ਚੌਦਾਂ ਸੌ ਚਾਲੀ ਦਾ ਮਤਲਬ ਚੌਦਾਂ ਲੱਖ ਚਾਲੀ ਹਜ਼ਾਰ ਰੁਪਏ ਇਹਨਾਂ ਦਾ ਖਰਚਾ ਆ ਜਾਊਗਾ। ਜਿਹੜਾ ਆਪਾਂ ਹਜ਼ਾਰ ਰੁਪਏ ਸਕੁਅਰ ਫੁੱਟ ਦਾ ਲਾਉਣੇ ਹੁੰਦੇ ਆ ਹਿਸਾਬ ਕਿਤਾਬ, ਉਹ ਜਮਾਂ ਬਿਲਕੁਲ ਓਕੇ ਆ। ਤੇ ਚੌਦਾਂ ਸੌ ਚਾਲੀ ਸਕੁਅਰ ਫੁੱਟ ਏਰੀਆ ਇਸ ਲੈਵਲ ਤੱਕ ਤੇਰਾਂ ਲੱਖ ਰੁਪਏ ਦੇ ਵਿੱਚ ਤਿਆਰ ਹੋਇਆ। ਬਾਕੀ ਤੁਹਾਨੂੰ ਇਹ ਕੋਠੀ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ, ਤੇ ਇਸ ਤਰ੍ਹਾਂ ਦੀ ਹੋਰ ਨਵੀਆਂ ਵੀਡੀਓ ਵੀਡੀਓ ਦੇਖਣ ਵਾਸਤੇ ਜਿਹੜਾ ਸਾਡਾ ਚੈਨਲ ਹੈ ਉਹਨੂੰ ਸਬਸਕ੍ਰਾਈਬ ਕਰ ਲਓ ਜੀ, ਤੇ ਫੇਸਬੁੱਕ ਪੇਜ ਨੂੰ ਕਰ ਲਓ ਫੋਲੋ ਦੋਸਤੋ। ਧੰਨਵਾਦ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ। Thank you.